ਮੇਰੇ ਚੈਨਲ Bhinder Saab ਤੇ ਸਾਰਿਆਂ ਦਾ ਸਵਾਗਤ ਹੈ। ਤੇ ਆਜੋ ਅੱਜ ਕਰਦੇ ਹਾਂ ਨਵੀਂ ਵੀਡੀਓ ਦੀ ਸ਼ੁਰੂਆਤ। ਸ਼ਹਿਰ ਆਗਰਾ, ਤੇ ਆਗਰੇ ਦਾ ਤੁਹਾਨੂੰ ਪਤਾ ਪੇਠਾ ਤੇ ਤਾਜ ਮਹਿਲ ਬਹੁਤ ਮਸ਼ਹੂਰ ਆ। ਤੇ ਅੱਜ ਤੁਹਾਨੂੰ ਦਿਖਾਉਣੇ ਆ ਤਾਜ ਮਹਿਲ ਤੇ ਤਾਜ ਮਹਿਲ ਦੇ ਇਤਿਹਾਸ ਬਾਰੇ ਕੁਛ ਗੱਲ ਕਰਾਂਗੇ ਗੱਲਾਂ, ਕਿਹਨੇ ਬਣਵਾਇਆ ਤੇ ਕਦੋਂ ਬਣਿਆ, ਕਿਹਦੇ ਵਾਸਤੇ ਬਣਿਆ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਸ਼ੇਅਰ ਵੱਧ ਤੋਂ ਵੱਧ ਕਰੋ, ਕਿਉਂਕਿ ਜੇ ਵਿਊ ਹੀ ਵਧਣਗੇ ਤਾਂ ਹੀ ਪਿਆਰ ਮਿਲਦਾ, ਤੇ ਪਿਆਰ ਤੁਹਾਨੂੰ ਪਤਾ ਅੱਜ ਕੱਲ੍ਹ ਕੀ ਬੰਦਾ ਭਾਲਦਾ। ਚਲੋ ਕੋਈ ਗਲਤੀਆਂ ਫਲਤੀਆਂ ਹੋ ਜਾਂਦੀਆਂ, ਮਾਫ ਕਰਿਓ। ਤੇ ਆਪਾਂ ਗਵਾਲੀਅਰ ਸੀਗੇ ਰਾਤ, ਗਵਾਲੀਅਰ ਤੋਂ ਸੁਬਾਹ ਉੱਠ ਕੇ ਆਗਰੇ ਵੱਲ ਨੂੰ ਆ ਗਏ ਤੇ ਆਗਰੇ ਪਹਿਲਾਂ ਪਹੁੰਚੇ ਤਾਜ ਮਹਿਲ। ਇਹ ਰਾਹ ਜਿਹੜਾ ਜਾਂਦਾ ਹੈ, ਇਹ ਮੇਨ ਰਾਹ ਜਿਹੜਾ ਤਾਜ ਮਹਿਲ ਦੇ ਨੇੜੇ ਆ, ਉਹ ਰਾਹ ਹੋ ਕੇ ਅਸੀਂ ਪਹਿਲਾਂ ਜਾਣਾ ਪੈਂਦਾ ਪਾਰਕਿੰਗ 'ਤੇ। ਪਾਰਕਿੰਗ ਤਕਰੀਬਨ ਤਾਜ ਮਹਿਲ ਤੋਂ 2-2.5 ਕਿਲੋਮੀਟਰ ਦੂਰ ਗੱਡੀਆਂ ਲਾਉਣੀਆਂ ਪੈਂਦੀਆਂ ਤੇ ਉੱਥੋਂ ਆਟੋ ਲੈ ਕੇ ਜਾਂ ਥਰੀ ਵੀਲਰ ਲੈ ਕੇ ਤੁਸੀਂ ਉੱਥੇ ਜਾ ਸਕਦੇ ਆ। ਤੇ ਇੱਕ ਗੱਲ ਹੋਰ ਆ, ਜਿਹੜੇ ਆਟੋ ਵਾਲਾ, ਜਿਵੇਂ ਹੁਣ ਅਸੀਂ ਇਹਦੇ ਨਾਲ ਗੱਲ ਕਰਦੇ ਸੀ, ਜਦੋਂ ਤਾਂ ਇਹਦੇ ਨਾਲ ਗੱਲ ਕੀਤੀ ਤਾਂ ਇਹ ਕਹਿੰਦਾ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਪੈਸੇ ਦੇ ਦਿਓ। ਵੈਸੇ 150 ਰੁਪਈਆ ਮੰਗਦਾ ਸੀ ਇਹ ਤਿੰਨਾਂ ਜਣਿਆਂ ਦਾ, ਅਸੀਂ ਇਹਨੂੰ 100 ਰੁਪਈਆ ਕਹਿੰਦੇ ਸੀ। ਤੇ ਬਾਅਦ ਚੋਂ ਕਹਿੰਦਾ ਵੀ 150 ਜਾਣੇ ਕਾ, 150 ਆਨੇ ਕਾ, ਤੇ ਚਲੋ ਤੁਸੀਂ ਜਿੰਨੇ ਮਰਜ਼ੀ ਦੇ ਦਿਓ, ਕੋਈ ਗੱਲ ਨਹੀਂ। ਤੇ ਜਦੋਂ ਅਸੀਂ ਉੱਥੇ ਚਲੇ ਗਏ ਤੇ ਮੁੜ ਕੇ ਇੱਥੇ ਸਾਨੂੰ ਛੱਡਿਆ ਇਹਨੇ ਆ ਕੇ, ਤੇ ਰੁਪਈਆ ਇਹ ਮੰਗੇ ਬਾਅਦ ਚੋਂ 150 ਇੱਕ ਬੰਦੇ ਦਾ। ਕਹਿੰਦਾ 450 ਰੁਪਈਆ ਤਿੰਨਾਂ ਬੰਦਿਆਂ ਦਾ ਜਾਣ ਦਾ ਤੇ 450 ਆਉਣ ਦਾ, ਤੇ ਰੌਲਾ ਪਾ ਕੇ ਬਹਿ ਗਿਆ। ਤੇ ਬਾਅਦ ਚੋਂ ਫਿਰ ਉਹੀ ਤੁਹਾਨੂੰ ਪਤਾ ਜਿਵੇਂ ਕਰਦੇ ਹੁੰਦੇ ਆ, ਫਿਰ ਹਾਰ ਕੇ 500 ਰੁਪਈਆ ਦੇ ਕੇ ਖਹਿੜਾ ਛਡਾਇਆ। ਚਲੋ ਹੁਣ ਕਰਦੇ ਹਾਂ ਗੱਲ ਤਾਜ ਮਹਿਲ ਬਾਰੇ। ਤਾਜ ਮਹਿਲ ਮਤਲਬ ਜਾਣੀ ਮਹਿਲਾਂ ਦਾ ਤਾਜ, ਜਾਣੀ ਦੁਨੀਆ ਦੇ ਜਿੰਨੇ ਮਹਿਲ ਬਣੇ ਆ, ਸਭ ਤੋਂ ਜਿਹੜਾ ਵੱਡਾ ਸਿਹਰਾ, ਜਿਹੜਾ ਤਾਜ ਹੁੰਦਾ ਉਹ ਇਸ ਮਹਿਲ ਦੇ ਨਾਂ 'ਤੇ ਜਾਂਦਾ, ਤਾਜ ਮਹਿਲ ਦੇ। ਤਾਜ ਮਹਿਲ ਇਹਦਾ ਨਾਂ ਹੈ। ਵੈਸੇ ਵਿੱਚ ਕੋਈ ਰੌਲਾ ਵੀ ਪਾਈ ਫਿਰਦੇ ਆ ਕਈ ਬੰਦੇ ਜੇ, ਉਹ ਕਹਿੰਦੇ ਵੀ ਇਹ ਤੇਜੋ ਮਹੱਲ ਆ, ਇੱਥੇ ਮੰਦਰ ਸੀ। ਤੇ ਇਤਿਹਾਸ ਦੇ ਵਿੱਚ ਇਹ ਲਿਖਿਆ ਗਿਆ ਵੀ ਇਹ ਮੁਗਲ ਬਾਦਸ਼ਾਹ ਸ਼ਾਹਜਹਾਂ ਨੇ ਆਪਣੀ ਪਤਨੀ ਮੁਮਤਾਜ਼ ਦੀ ਯਾਦ ਵਿੱਚ ਬਣਾਇਆ ਸੀ। ਇੱਕ ਹਾਥੀ ਦਾ ਦੰਦ ਜਿਹੜੇ ਰੰਗ ਦਾ ਹੁੰਦਾ, ਉਹੋ ਜਿਹਾ ਜਾਣੀ ਸੰਗਮਰਮਰ ਇਹ 'ਤੇ ਲੱਗਾ ਹੋਇਆ, ਜਾਂ ਪਰਲ ਵਾਈਟ ਕਹਿ ਲਓ ਅੰਗਰੇਜ਼ੀ ਦੇ ਵਿੱਚ। ਤੇ ਉੱਤਰ ਪ੍ਰਦੇਸ਼ ਦੇ ਰਾਜ ਆਗਰਾ, ਆਗਰਾ ਸ਼ਹਿਰ ਹੈ ਤੇ ਯਮੁਨਾ ਨਦੀ ਹੈ। ਯਮੁਨਾ ਨੂੰ ਦੇਵੀ ਵੀ ਮੰਨਿਆ ਜਾਂਦਾ ਹਿੰਦੂ ਧਰਮ ਦੇ ਵਿੱਚ। ਚਲੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤਾਂ ਸਾਰੇ ਸ਼ਲਾਘਾਯੋਗ ਹੀ ਹੈ, ਰਿਸਪੈਕਟਡ ਦੇ ਯੋਗ ਨੇ। ਪਵਨ ਹੈ, ਪਾਣੀ ਹੈ, ਅੱਗ ਹੈ, ਸਾਰਾ ਕੁਛ। ਪਰ ਯਮੁਨਾ ਦੇ ਕਿਨਾਰੇ 'ਤੇ ਵਸਿਆ ਹੋਇਆ ਸ਼ਹਿਰ ਹੈ ਆਗਰਾ ਅਤੇ ਉੱਥੇ ਹੀ ਕਿਨਾਰੇ 'ਤੇ ਹੀ ਤਾਜ ਮਹਿਲ ਬਣਿਆ ਹੋਇਆ। ਪੰਜਵੇਂ ਮੁਗਲ ਬਾਦਸ਼ਾਹ ਸ਼ਾਹਜਹਾਂ ਨੇ ਆਪਦੇ ਰਾਜ 1628 ਤੋਂ 1658 ਦੇ ਵਿੱਚ ਤਕਰੀਬਨ ਇਹਨੂੰ ਬਣਵਾਇਆ ਸੀ, 1631 ਦੇ ਵਿੱਚ ਕਹਿੰਦੇ। 17 ਹੈਕਟੇਅਰ ਦਾ ਏਰੀਆ, ਤਕਰੀਬਨ 42 ਕੁ ਕਿੱਲੇ ਬਣਦੇ ਆ। ਬਹੁਤ ਵੱਡਾ ਕੰਪਲੈਕਸ ਆ, ਬਹੁਤ ਹੀ ਵੱਡਾ ਏਰੀਆ, ਜਿਹਦੇ 'ਚ ਜਾਣੀ ਜਿਹੜੀ ਇਹ ਇਮਾਰਤ ਹੈ ਉਹ ਸੰਗਮਰਮਰ ਦੀ ਹੈ ਅਤੇ ਬਾਕੀ ਜਿਹੜਾ ਆਸੇ ਪਾਸੇ ਸਾਰਾ ਕੰਮ ਹੋਇਆ ਉਹ ਲਾਲ ਪੱਥਰ ਦਾ ਹੋਇਆ। ਇਹ ਐਡੀ ਵੱਡੀ ਇਮਾਰਤ ਇੱਕ ਪਿਆਰ ਦੀ ਨਿਸ਼ਾਨੀ ਹੈ। ਇਹਦੇ ਵਿੱਚ ਸਿਰਫ ਮੁਮਤਾਜ਼ ਦੀ ਕਬਰ ਹੀ ਬਣਾਈ ਹੋਈ ਹੈ। ਦੇਖੋ, ਇੱਕ ਬੰਦੇ ਨੇ ਆਪਦੇ ਜਿਹੜੀ ਘਰ ਵਾਲੀ ਨੂੰ ਪਿਆਰ ਇੰਨਾ ਕਰਦਾ ਸੀ, ਜਿਹੜੀ ਕਿ ਜਦੋਂ 14ਵਾਂ ਜਵਾਕ ਉਹਦੇ ਹੋਣ ਲੱਗਾ ਸੀ ਅਤੇ ਉਦੋਂ ਮਰ ਗਈ ਸੀ ਉਹ, ਅਤੇ ਉਹਦੀ ਯਾਦ ਵਿੱਚ ਜਾਣੀ ਉਹਦੇ ਯਾਦ ਮਰਨ ਤੋਂ 12 ਸਾਲ ਬਾਅਦ 12ਵੇਂ ਜਾਣੀ ਜਨਮ ਦਿਨ 'ਤੇ ਰੱਖ ਲਓ ਵੀ ਉਹਨੇ ਇਹ ਬਣਵਾਇਆ ਸੀ। ਅਤੇ ਦੁਨੀਆ ਦੇ ਜਿਹੜੇ 7 ਅਜੂਬੇ ਆ ਉਹਨਾਂ 'ਚੋਂ ਪਹਿਲੇ ਨੰਬਰ 'ਤੇ ਆ ਇਹ। ਯੂਨੈਸਕੋ ਵਰਲਡ ਆਫ ਹੈਰੀਟੇਜ ਜਾਣੀ ਉਹਦੇ ਵਿੱਚ ਇਹਦਾ ਨਾਮ ਦਰਜ ਹੈ। ਅਤੇ ਇੱਕ ਬਹੁਤ ਮਾਣ ਵਾਲੀ ਗੱਲ ਵੀ ਹੈ ਭਾਰਤ ਵਾਸਤੇ। ਉਸ ਟਾਈਮ ਤਾਂ ਜਾਣੀ ਇਹ ਹਿੰਦੁਸਤਾਨ ਦਾ ਇੱਕ ਸੁੱਚਾ ਮੋਤੀ ਰੱਖ ਸਕਦੇ ਹਾਂ ਵੀ ਉਸ ਟਾਈਮ ਵੀ ਇਹਨੂੰ ਵੇਖਣ ਵਾਲੇ ਬਹੁਤ ਲੋਕ ਇੱਥੇ ਆਉਂਦੇ ਸੀ। ਅੰਦਾਜ਼ਨ ਕਹਿੰਦੇ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਇੱਥੇ ਤਕਰੀਬਨ 50 ਲੱਖ, ਜਾਣੀ 40 ਤੋਂ 50 ਲੱਖ ਤੱਕ ਜਿਹੜੇ ਸੈਲਾਨੀ ਨੇ, ਜਿਨ੍ਹਾਂ 'ਚੋਂ ਵਿਦੇਸ਼ੀ ਅਤੇ ਆਪਣੇ ਭਾਰਤੀ, ਇਹ ਤਕਰੀਬਨ 40 ਤੋਂ 50 ਲੱਖ ਲੋਕ ਇਹਨੂੰ ਵੇਖਣ ਆਉਂਦੇ ਆ। ਇਸ ਮਕਬਰੇ ਦੀ ਉਚਾਈ ਤਕਰੀਬਨ 73 ਮੀਟਰ ਆ, 73 ਮੀਟਰ ਉੱਚਾ, ਜਾਣੀ 240 ਫੁੱਟ ਕੁੱਲ ਮਿਲਾ ਕੇ ਬਣ ਜਾਂਦਾ। 1648 ਦੇ ਕਰੀਬ ਇਹ ਮਕਬਰਾ ਤਿਆਰ ਹੋ ਗਿਆ ਸੀ। ਜਿਹੜੀ ਬਾਕੀ ਸਾਰੀ ਇਮਾਰਤ ਆ ਉਹਨੂੰ 5 ਸਾਲ ਹੋਰ ਲੱਗ ਗਏ ਸੀ। ਅਤੇ ਜੇ ਇਸ ਦੀ ਕੀਮਤ ਦੀ ਗੱਲ ਕਰੀਏ ਤਾਂ ਉਸ ਟਾਈਮ ਕਹਿੰਦੇ 32 ਲੱਖ ਰੁਪਈਆ ਇਹਨੂੰ ਬਣਾਉਣ 'ਤੇ ਲੱਗ ਗਿਆ ਸੀ। ਅਤੇ ਜੇ ਉਹਨੂੰ ਅੱਜ ਤਕਰੀਬਨ ਆਪਾਂ ਅੱਜ ਦੀ ਕੀਮਤ ਦੇ ਵਿੱਚ ਵੇਖੀਏ ਤਾਂ 950 ਮਿਲੀਅਨ ਡਾਲਰ ਦੇ ਬਰਾਬਰ ਚਲਿਆ ਜਾਣਾ। ਇਹ ਇਮਾਰਤ ਦਾ ਸੰਕਲਪ ਭਾਰਤੀ ਇਸਲਾਮੀ ਅਤੇ ਮੁਗਲ ਸਥਾਪਤ ਕਲਾ ਦੀਆਂ ਪਰੰਪਰਾਵਾਂ ਨੂੰ ਦਰਸਾਉਂਦਾ ਹੈ। ਇਹਦੀ ਜਿਹੜੀ ਰਚਨਾ ਹੈ ਉਹ ਸਾਇਮੈਟਰੀਕਲ ਢੰਗ ਨਾਲ ਕੀਤੀ ਗਈ ਹੈ ਅਤੇ ਵੱਖ-ਵੱਖ ਆਕਾਰਾਂ ਦੇ ਪ੍ਰਤੀਕਾਂ ਦੀ ਵਰਤੋਂ ਕੀਤੀ ਗਈ ਹੈ ਇਹਦੇ ਵਿੱਚ, ਜਿੱਥੇ ਕਿ ਮਕਬਰਾ ਚਿੱਟੇ ਸੰਗਮਰਮਰ ਦਾ ਬਣਿਆ ਹੋਇਆ, ਜਿਸ ਵਿੱਚ ਅਰਧ ਕੀਮਤੀ ਪੱਥਰ ਜੜੇ ਹੋਏ ਆ ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ। ਅਤੇ ਉੱਥੇ ਕੰਪਲੈਕਸ ਦੀਆਂ ਹੋਰ ਇਮਾਰਤਾਂ ਲਈ ਲਾਲ ਬਾਰੂ ਪੱਥਰ ਵਰਤਿਆ ਗਿਆ, ਜੋ ਮੁਗਲ ਦੌਰ ਦੀਆਂ ਹੋਰ ਇਮਾਰਤਾਂ ਵਰਗਾ ਹੈ। ਇਸ ਵਿਸ਼ਾਲ ਨਿਰਮਾਣ ਪ੍ਰੋਜੈਕਟ ਵਿੱਚ 20,000 ਤੋਂ ਵੱਧ ਮਜ਼ਦੂਰਾਂ ਤੇ ਕਲਾਕਾਰਾਂ ਨੇ ਕੰਮ ਕੀਤਾ, ਜੋ ਬਾਦਸ਼ਾਹ ਦੇ ਦਰਬਾਰੀ ਸਥਾਪਤਕਾਰ ਉਸਤਾਦ ਅਹਿਮਦ ਲਾਹੌਰੀ ਦੀ ਅਗਵਾਈ ਹੇਠ ਸਥਾਪਤਕਾਰਾਂ ਦੀ ਇੱਕ ਕਮੇਟੀ ਨੇ ਸਿਰੇ ਚਾੜ੍ਹਿਆ। 1983 'ਚ ਯੂਨੈਸਕੋ ਨੇ ਇਸ ਨੂੰ ਇੱਕ ਇਸਲਾਮੀ ਕਲਾ ਦਾ ਹੀਰਾ ਤੇ ਸੰਸਾਰਕ ਵਿਰਾਸਤ ਦੇ ਤੌਰ 'ਤੇ ਸ਼ਾਹਕਾਰਾਂ ਵੱਲੋਂ ਵਿਸ਼ਵ ਵਿਰਾਸਤ ਸਥਲ ਘੋਸ਼ਿਤ ਕੀਤਾ। ਇਸ ਨੂੰ ਮੁਗਲ ਸਥਾਪਤ ਕਲਾ ਦਾ ਸਭ ਤੋਂ ਵਧੀਆ ਉਦਾਹਰਨ ਤੇ ਭਾਰਤੀ ਇਤਿਹਾਸ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਤਾਜ ਮਹਿਲ ਇੱਕ ਸੈਰ ਸਪਾਟਾ ਸਥਾਨ ਹੈ। ਆਪਾਂ ਸਾਰਿਆਂ ਨੂੰ ਇਹ ਤਾਂ ਪਤਾ ਹੈ ਵੀ ਤਾਜ ਦਾ ਮਤਲਬ ਮੁਕਟ ਹੁੰਦਾ ਹੈ ਤੇ ਮਹਿਲ ਦਾ ਮਤਲਬ ਤਾਂ ਮਹਿਲ ਹੀ ਇੱਕ ਬਹੁਤ ਵੱਡੀ ਇਮਾਰਤ ਜਿਹਦੇ ਵਿੱਚ ਸ਼ਾਹੀ ਖਾਨਦਾਨ ਰਹਿੰਦੇ ਆ, ਜਾਂ ਅੱਜ ਕੱਲ੍ਹ ਜਿਵੇਂ ਹੁਣ ਆਪਾਂ ਮਹਿਲਾਂ ਵਰਗੀਆਂ ਕੋਠੀਆਂ ਪਾਈਆਂ ਹੋਈਆਂ। ਤੇ ਵੈਸੇ ਇਹ ਜਿਹੜਾ ਤਾਜ ਮਹਿਲ ਆ, ਇਹ ਉਰਦੂ ਭਾਸ਼ਾ ਦਾ ਸ਼ਬਦ ਹੈ ਤੇ ਮੰਨਿਆ ਇਹ ਵੀ ਜਾਂਦਾ ਹੈ ਵੀ ਇਹ ਅਰਬੀ ਤੇ ਫਾਰਸੀ ਭਾਸ਼ਾ 'ਚੋਂ ਨਿਕਲਿਆ। ਤੇ ਮੰਨਿਆ ਇਹ ਵੀ ਜਾਂਦਾ ਹੈ ਵੀ ਜਿਹੜਾ ਤਾਜ ਸ਼ਬਦ ਹੈ, ਇਹ ਜਿਹੜੀ ਸ਼ਾਹਜਹਾਂ ਦੀ ਘਰ ਵਾਲੀ ਸੀ ਮੁਮਤਾਜ਼, ਜਿਹੜਾ ਉਹਦਾ ਦੂਜਾ ਤਾਜ, ਜਾਣੀ ਜਿਹੜਾ ਪਿਛਲੇ ਦੋ ਸ਼ਬਦ ਆਉਂਦੇ ਆ, ਤੇ ਇਹ ਤਾਜ ਉਹ 'ਚੋਂ ਨਿਕਲਿਆ ਵੀ ਉਹਨੂੰ ਉਹਨੇ ਇਹ ਡੈਡੀਕੇਟ ਕੀਤਾ ਸੀ। ਇੱਕ ਇਤਿਹਾਸਕਾਰ ਅਬਦੁਲ ਹਮੀਦ ਲਾਹੌਰੀ, ਜਿਹਨੇ ਇੱਕ ਕਿਤਾਬ ਲਿਖੀ ਸੀ 1636 ਦੇ ਵਿੱਚ, ਪਾਦਸ਼ਾਹਨਾਮਾ, ਜਿਸ ਵਿੱਚ ਤਾਜ ਮਹਿਲ ਨੂੰ ਰੋਜ਼ਾ ਏ ਮੁਨੱਵਰ ਕਿਹਾ ਗਿਆ, ਜਾਣੀ ਮਤਲਬ ਉਹਦਾ ਇਹ ਹੈ ਵੀ ਰੋਸ਼ਨ ਜਾਂ ਸ਼ਾਨਦਾਰ ਮਕਬਰਾ। ਜਿਹੜਾ ਇਹ ਤਾਜ ਮਹਿਲ ਹੈ, 1631 ਵਿੱਚ ਜਾਣੀ ਇਹਦਾ ਜੋ ਨਿਰਮਾਣ ਪ੍ਰਕਿਰਿਆ ਇਹ ਸ਼ੁਰੂ ਹੋਈ ਸੀ, ਜਦੋਂ ਉਹਦੀ ਸ਼ਾਹਜਹਾਂ ਦੀ ਜੋ ਪਤਨੀ ਸੀ ਮੁਮਤਾਜ਼ ਮਹਿਲ, ਉਹ ਆਪਣੇ ਬੱਚੇ ਜਿਹੜੀ ਗੋਹਰਾ ਬੇਗਮ ਸੀਗੀ, 14ਵਾਂ ਬੱਚਾ ਸੀ ਉਹਦਾ, ਉਹਨੂੰ ਜਨਮ ਦਿੰਦਿਆਂ ਉਹ ਪੂਰੀ ਹੋ ਗਈ ਸੀ ਤੇ ਉਹਦੀ ਯਾਦ ਦੇ ਵਿੱਚ ਹੀ ਫਿਰ ਇਹ ਬਣਿਆ ਸੀ। ਮੁਮਤਾਜ਼ ਮਹਿਲ ਦੇ ਮਰਨ ਤੋਂ ਬਾਅਦ ਸ਼ਾਹਜਹਾਨ ਦੇ ਦੁੱਖ ਦਾ ਦਰਬਾਰੀ ਵੇਰਵਾ, ਉਸ ਦੇ ਪ੍ਰੇਮ ਨੂੰ ਇਹ ਤਾਜ ਮਹਿਲ ਦਰਸਾਉਂਦਾ ਹੈ ਤੇ ਇਹ ਉਹਦਾ ਹੀ ਪ੍ਰੇਰਨਾ ਸਰੋਤ ਮੰਨਿਆ ਜਾਂਦਾ ਹੈ। ਸਮਕਾਲੀ ਇਤਿਹਾਸਕਾਰ ਮੁਹੰਮਦ ਅਮੀਨ ਕਜ਼ਵੀਨੀ, ਅਬਦੁਲ ਹਮੀਦ ਲਾਹੌਰੀ ਤੇ ਮੁਹੰਮਦ ਸ਼ਾਹ ਕੰਬੋਹ ਦੇ ਅਨੁਸਾਰ ਸ਼ਾਹਜਹਾਂ ਨੇ ਮੁਮਤਾਜ਼ ਮਹਿਲ ਲਈ ਜਿੰਨੀ ਪ੍ਰੀਤ ਦਿਖਾਈ, ਉਸ ਦੇ ਜੀਵਨ ਵਿੱਚ ਉਹਨੇ ਹੋਰ ਕਿਸੇ ਲਈ ਨਹੀਂ ਦਿਖਾਈ। ਮੁਮਤਾਜ਼ ਦੀ ਮੌਤ ਤੋਂ ਬਾਅਦ ਉਹ ਗਮ ਦੇ ਕਾਰਨ ਇੱਕ ਹਫ਼ਤੇ ਤੱਕ ਰਾਜਕਾਰੀ ਮਾਮਲਿਆਂ ਤੋਂ ਦੂਰ ਰਿਹਾ। 2 ਸਾਲਾਂ ਲਈ ਸੰਗੀਤ ਸੁਣਨਾ ਤੇ ਸ਼ਾਨਦਾਰ ਪਹਿਰਾਵੇ ਛੱਡਤੇ ਸੀ ਉਹਨੇ। ਸ਼ਾਹਜਹਾਂ ਆਗਰਾ ਦੇ ਦੱਖਣੀ ਪਾਸੇ ਦੀ ਉਸ ਦੀ ਜ਼ਮੀਨ ਦੀ ਸੁੰਦਰਤਾ ਤੋਂ ਪ੍ਰਭਾਵਿਤ ਹੋਏ, ਜਿਸ 'ਤੇ ਰਾਜਾ ਜੈ ਸਿੰਘ ਦਾ ਪਹਿਲਾ ਮਹਿਲ ਸਥਿਤ ਸੀ।
ਸ਼ਾਹਜਹਾਂ ਨੇ ਉੱਥੇ ਮੁਮਤਾਜ਼ ਦਾ ਮਕਬਰਾ ਬਣਾਉਣ ਦਾ ਫੈਸਲਾ ਕੀਤਾ, ਜਿਸ ਤੋਂ ਬਾਅਦ ਜੈ ਸਿੰਘ ਨੇ ਇਹ ਜ਼ਮੀਨ ਬਾਦਸ਼ਾਹ ਨੂੰ ਆਗਰਾ ਦੇ ਕੇਂਦਰ ਵਿੱਚ ਇੱਕ ਵਿਸ਼ਾਲ ਮਹਿਲ ਦੇ ਬਦਲੇ ਵਿੱਚ ਦੇ ਦਿੱਤੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਤਾਜ ਮਹਿਲ ਵਿੱਚ ਜਿਹੜੀ ਭਾਰਤੀ ਇਸਲਾਮੀ ਤੇ ਜਿਹੜੇ ਮੁਗਲ ਸਥਾਪਤ ਕਲਾ ਦੇ ਡਿਜ਼ਾਈਨ ਸੀ, ਉਹਨਾਂ ਦੀਆਂ ਪਰੰਪਰਾਵਾਂ ਨੂੰ ਸ਼ਾਮਲ ਕੀਤਾ ਹੋਇਆ ਹੈ। ਉਹਨਾਂ ਨੂੰ ਹੋਰ ਵਿਸਤਾਰ ਦਿੱਤਾ ਗਿਆ। ਇਸ ਇਮਾਰਤ ਦੀ ਪ੍ਰੇਰਨਾ ਤੈਮੂਰੀ ਤੇ ਮੁਗਲ ਇਮਾਰਤਾਂ ਤੋਂ ਮਿਲੀ ਹੈ, ਜਿਵੇਂ ਕਿ ਸਮਰਕੰਦ ਵਿੱਚ ਸਥਿਤ ਗੁਰ ਏ ਅਮੀਰ, ਮੁਗਲ ਵੰਸ਼ ਦੇ ਸਥਾਪਕ ਤੈਮੂਰ ਦੀ ਕਬਰ ਆ ਉਹ, ਤੇ ਦਿੱਲੀ ਵਿੱਚ ਹੁਮਾਯੂੰ ਦਾ ਮਕਬਰਾ, ਜਿਸ ਨੇ ਤਾਜ ਮਹਿਲ ਦੇ ਚਾਰ ਬਾਗਾਂ ਅਤੇ ਹਸਤ ਬਹਿਸ਼ਤ ਯੋਜਨਾ, ਯਾਨੀ ਅੱਠ ਸੁਰੰਗਾਂ ਵਾਲੀ ਯੋਜਨਾ ਨੂੰ ਪ੍ਰੇਰਿਤ ਕੀਤਾ। ਇਹ ਜਿਹੜੀ ਇਮਾਰਤ ਹੈ, ਇਹ ਅੱਠ ਕੋਨਿਆਂ ਦੇ ਵਿੱਚ ਬਣੀ ਹੋਈ ਹੈ। ਜਿਵੇਂ ਕਿ ਆਪਣੇ ਘਰਾਂ ਦੇ ਚਾਰ ਕੋਨੇ ਹੁੰਦੇ ਆ, ਕਈਆਂ ਦੇ ਛੇ ਹੁੰਦੇ ਆ, ਤੇ ਇਹਦੇ ਅੱਠ ਕੋਨੇ ਆ, ਜਿਹਦੇ ਵਿੱਚ ਬਹੁਤ ਵੱਡੇ ਖਿੜਕੀਦਾਰ ਦਰਵਾਜ਼ੇ ਤੇ ਚਾਰ ਮਨਾਰਾਂ ਦਾ ਇੱਕ ਚੌਰਸ ਪਲੇਟਫਾਰਮ ਸਥਿਤ ਆ। ਇਹ ਚਿੱਟੇ ਰੰਗ ਦੀ ਸੰਗਮਰਮਰ ਦੀ ਬਣੀ ਹੋਈ ਇਮਾਰਤ, ਜੋ ਕਿ ਇੱਕ 6 ਮੀਟਰ ਜਾਣੀ ਤੋਂ ਕੁੱਲ ਮਿਲਾ ਕੇ 20 ਫੁੱਟ ਉੱਚੇ ਚੌਰਸ ਪਲੇਟਫਾਰਮ 'ਤੇ ਖੜ੍ਹੀ ਹੈ, ਜਿਸ ਦੇ ਹਰੇਕ ਪਾਸੇ ਲੰਬਾਈ ਜਾਣੀ 95 ਮੀਟਰ, ਤਕਰੀਬਨ 313 ਫੁੱਟ ਹੈ। ਤੇ ਇਸ ਦਾ ਆਧਾਰਿਕ ਜਿਹੜਾ ਢਾਂਚਾ ਹੈ, ਇੱਕ ਬਹੁਤ ਵੱਡਾ, ਬਹੁਤ ਕਮਰਿਆਂ ਵਾਲਾ ਜਾਣੀ ਘਣ ਹੈ, ਜਿਸ ਦੇ ਕੋਨੇ ਕੱਟੇ ਹੋਏ ਹਨ ਤੇ ਜਿਸ ਨਾਲ ਅੱਠ ਪਾਸੀ ਆਕਾਰ ਧਾਰਨ ਕਰਦਾ ਹੈ। ਇਸ ਦੀਆਂ ਚਾਰ ਲੰਬੀਆਂ ਸਾਈਡਾਂ ਦੀ ਲੰਬਾਈ ਤਕਰੀਬਨ 188 ਫੁੱਟ ਹੈ। ਇਮਾਰਤ ਦੀਆਂ ਚਾਰੇ ਪਾਸਿਆਂ ਦੀ ਬਣਾਵਟ ਇੱਕੋ ਜਿਹੀ ਹੈ, ਜਿਸ ਵਿੱਚ ਗੁੰਬਦਦਾਰ ਦਰਵਾਜ਼ੇ ਆ ਤੇ ਉਹਨਾਂ ਦੇ ਉੱਪਰ ਇੱਕ ਹੋਰ ਵੱਡਾ ਗੁੰਬਦ ਤੇ ਇੱਕ ਸੀਰਸ ਸੋਭਾ ਸਥਿਤ ਹੈ। ਹਰ ਇਵਾਨ ਦੇ ਚੌਖਟੇ ਵਿੱਚ 33 ਮੀਟਰ ਉਚਾਈ, ਪਿਸਤਾਕ ਗੁੰਬਦਦਾਰ ਖਿੜਕੀਦਾਰ ਦਰਵਾਜ਼ਾ ਹੈ ਤੇ ਇਹਦੇ ਦੋਵੇਂ ਪਾਸਿਆਂ ਤੇ ਇੱਕੋ ਜਿਹੀਆਂ ਖਿੜਕੀਦਾਰ ਬਾਲਕੋਨੀਆਂ ਇੱਕ ਦੂਜੇ ਦੇ ਉੱਪਰ ਬਣੀਆਂ ਹੋਈਆਂ ਤੇ ਇਹ ਗੁੰਬਦਦਾਰ ਖਿੜਕੀਆਂ ਵਾਲਾ ਨਮੂਨਾ ਕੋਨੇ ਵਾਲੇ ਅੱਠ ਪਾਸੇ ਹਿੱਸਿਆਂ ਤੇ ਛੋਟੀ ਪੱਧਰੀ ਨਕਲ ਵਜੋਂ ਦੁਹਰਾਇਆ ਗਿਆ, ਜਿਸ ਨਾਲ ਇਹ ਡਿਜ਼ਾਈਨ ਪੂਰੀ ਤਰ੍ਹਾਂ ਸਮਮਿਤਿਕ ਬਣ ਜਾਂਦਾ, ਯਾਨੀ ਸਾਈਮੈਟ੍ਰੀਕਲ ਬਣ ਜਾਂਦਾ। ਜਿਹੜਾ ਇਹਦਾ ਉੱਪਰ ਗੁੰਬਦ ਬਣਿਆ ਹੋਇਆ ਹੈ, ਉਹਦਾ ਆਕਾਰ ਇੱਕ ਗੰਢੇ ਵਰਗਾ ਹੈ, ਜਾਣੀ ਇੱਕ ਪਿਆਜ਼ ਵਰਗਾ ਹੈ, ਇੱਕ ਜਾਣੀ ਜੋ ਅਲੱਗ ਹੀ ਸੁੰਦਰਤਾ ਦਿੰਦਾ ਇਸ ਇਮਾਰਤ ਨੂੰ। ਜਿਹੜਾ ਵੱਡਾ ਗੁੰਬਦ ਬਣਿਆ ਹੋਇਆ ਹੈ ਤੇ ਉਹਦੇ ਚਾਰੇ ਗੁੱਠਾਂ ਤੇ ਚਾਰ ਛੋਟੇ ਗੁੰਬਦ ਵੀ ਬਣੇ ਹੋਏ ਹੈ, ਉਹ ਵੀ ਤਕਰੀਬਨ ਪਿਆਜੀ ਆਕਾਰ ਦੇ ਹੀ ਹੈ। ਤੇ ਜਿਹੜੇ ਚਾਰੇ ਗੁੰਬਦ ਹੈ, ਇਹ ਸੰਗਮਰਮਰ ਦੇ ਖੰਭਿਆਂ ਤੇ ਟਿਕੇ ਹੋਏ ਹਨ।
ਜੋ ਕਿ ਜਿਹੜਾ ਮੁੱਖ ਇਮਾਰਤ ਆ ਉਹਦੇ ਉੱਪਰ ਨੇ ਤੇ ਇਮਾਰਤ ਜਿਹੜਾ ਅੰਦਰੂਨੀ ਹਿੱਸਾ ਉਹਦੇ ਵਿੱਚ ਜਿਹੜੀ ਕੁਦਰਤੀ ਰੋਸ਼ਨੀ ਹੈ ਉਹਨੂੰ ਪਹੁੰਚਣ 'ਚ ਮਦਦ ਕਰਦੇ ਆ। ਤੇ ਜਿਹੜੀ ਇਹਦੇ ਵਿੱਚ ਇਮਾਰਤ 'ਤੇ ਮੀਨਾਕਾਰੀ ਕੀਤੀ ਹੋਈ ਹੈ, ਉਹ ਵੀ ਇੱਕ ਬੜੇ ਸੋਹਣੇ ਗੁਲਦਸਤਿਆਂ ਦੇ ਆਕਾਰ, ਜਿਵੇਂ ਉਹਨਾਂ ਦੇ ਸਿਖਰਾਂ ਦੇ ਫੁੱਲ ਜੇ ਬੜੇ ਸੋਹਣੇ ਲੱਗਦੇ ਆ ਵੇਖਣ ਨੂੰ। ਜਿਹੜੀ ਇਹਦੇ ਵਿੱਚ ਜਿਹੜੀ ਸਭ ਤੋਂ ਮੇਨ ਸੀਟ ਸੋਭਾ ਸੀ ਜਿਹੜੀ, ਉਹ ਫਰਾਂਸੀਸੀ ਤੇ ਭਾਰਤੀ ਜਿਹੜੇ ਡਿਜ਼ਾਈਨ ਆ ਉਹਨਾਂ ਤੱਤਾਂ ਦਾ ਮਿਲਾਪ ਦੱਸਦੇ ਆ। ਤੇ ਇਹ ਸ਼ੁਰੂ ਵਿੱਚ ਸੋਨੇ ਦੀ ਬਣੀ ਹੋਈ ਸੀ ਤੇ ਜਦੋਂ ਫਿਰ ਗੋਰੇ ਆਏ ਤਾਂ ਤੁਹਾਨੂੰ ਪਤਾ ਹੀ ਆ ਉਦੋਂ ਬਾਅਦ ਕੀ ਹੋਇਆ। ਤੇ ਹੁਣ ਉਹਦੀ ਥਾਂ 'ਤੇ ਜਾਣੀ ਜਿਹੜੀ ਉਹ ਥਾਂ ਜਿੱਥੇ ਲੱਗੀ ਹੋਈ ਉਹਦੇ ਵਿੱਚ ਸੁਨਹਿਰੀ ਕਾਂਸੇ ਦੀ ਉਹਦੀ ਨਕਲ ਬਣਾ ਕੇ ਤੇ ਉੱਥੇ ਲਾ ਦਿੱਤੀ ਗਈ। ਤੇ ਇਹ ਵੀ ਆਪਾਂ ਇੱਕ ਸੁਣਦੇ ਹੁੰਦੇ ਆ ਵੀ ਜਿਹੜੇ ਕਾਰੀਗਰਾਂ ਨੇ ਇੱਥੇ ਕੰਮ ਕੀਤਾ ਸੀ ਤਾਜ ਮਹਿਲ ਦੇ ਵਿੱਚ, ਉਹਨਾਂ ਦੇ ਕਹਿੰਦੇ ਸ਼ਾਹਜਹਾਨ ਨੇ ਹੱਥ ਵੱਢਤੇ ਸੀ ਵੀ ਬਾਅਦ 'ਚੋਂ ਇਹੋ ਜਿਹਾ ਕੋਈ ਮਕਬਰਾ ਜਾਂ ਇਹੋ ਜਿਹੀ ਇਮਾਰਤ ਨਾ ਬਣੇ। ਤੇ ਪਰ ਹੁਣ ਪਿੱਛੇ ਜੇ ਮੈਂ YouTube 'ਤੇ ਵੇਂਹਦਾ ਸੀ ਵੀ ਯੂਪੀ ਦੇ ਵਿੱਚ ਵੀ ਕਿਸੇ ਬੰਦੇ ਨੇ ਆਪਦੀ ਘਰ ਵਾਲੀ ਦੀ ਯਾਦ ਵਿੱਚ ਇਹੋ ਜਿਹਾ ਹੀ ਤਾਜ ਮਹਿਲ ਬਣਾਇਆ, ਪਰ ਉਹ ਇੱਟਾਂ ਦਾ। ਉਹਦੇ ਕੋਲੇ ਪੈਸਾ ਨਹੀਂ ਸੀ ਤੇ ਉਹ ਕਹਿੰਦਾ ਸੀ ਵੀ ਮੈਨੂੰ ਕੋਈ ਸਪੋਂਸਰ ਕਰ ਦਿਓ ਤਾਂ ਜੋ ਮੈਂ ਵੀ ਆਪਦੀ ਘਰਵਾਲੀ ਦੀ ਯਾਦ ਵਿੱਚ ਇਹ ਤਾਜ ਮਹਿਲ ਬਣਾ ਸਕਾਂ। ਤੇ ਹੁਣ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ। ਇਤਿਹਾਸ ਦੱਸਦਿਆਂ ਤੋਂ ਕਈ ਵਾਰੀ ਬਹੁਤ ਗਲਤੀਆਂ ਹੋ ਜਾਂਦੀਆਂ, ਕਈ ਵਾਰ ਵੱਧ ਘੱਟ ਵੀ ਬੋਲਿਆ ਜਾਂਦਾ, ਤਾਂ ਮਾਫ ਕਰਿਓ। ਕੋਈ ਗਲਤੀ ਹੋਈ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਜਾਂ ਮੈਸੇਜ ਕਰ ਦਿਓ, ਤੇ ਕੋਈ ਹੋਰ ਵੀ ਗੱਲਬਾਤ ਹੋਈ ਤਾਂ ਮੈਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ੍ਰੀ ਅਕਾਲ।